ਕਿਉਂ ਝਾੜਦਾ ਟਾਲੀਆਂ ਦੇ ਪੱਤ ਬਈ ਇਹ ਮੋਟਰਸਾਈਕਲ ਮਗਰ ਪੈਣ ਵਾਲਾ ਸਪਰੇਅ ਪੰਪ ਹੈਗਾ ਜਿਹੜੇ ਵੀਰਾਂ ਕੋਲ ਟਰੈਕਟਰ ਨਹੀਂ ਹੈਗਾ ਉਹਨਾਂ ਵਾਸਤੇ ਬਾਈ ਬੰਦ ਕਰੀ ਮੜਾ ਜਾ ਇਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ 200 ਫੁੱਟ ਪਾਈਪ ਹੈਗੀ
200 ਫੁੱਟ ਪੈਪ ਹੈ ਜੀ 200 ਲੀਟਰ ਦਾ ਹੀ ਢੋਲ ਹੈ ਹੋਂਡੇ ਦਾ ਹੀਰੋ ਹੋਂਡਾ ਜਿਹੜਾ ਆਪਣਾ ਸੀਗਾ ਉਹਨਾਂ ਦਾ ਹੀ ਇੰਜਨ ਲੱਗਿਆ ਹੋਇਆ ਇਹਦੇ ਵਿੱਚ।
ਅੱਛਾ।
ਤੇ ਟਰੈਕਟਰ ਵਾਲਾ ਪੰਪ ਜਿਹੜਾ 1000 2000 ਲੀਟਰ ਵਾਲਾ ਜਿੰਨਾ ਭਾਈ ਕੋਲ ਟਰੈਕਟਰ ਨਹੀਂ ਹੈਗਾ ਉਹੀ ਪੰਪ ਦਾ ਸਵਾਦ ਤੁਹਾਨੂੰ ਇੰਜਨ ਦੇ ਨਾਲ ਲੈ ਕੇ ਦੇ ਦਾਂ।
ਆਹ ਵੇਖੋ ਬਈ ਇਹ ਮੋਟਰਸਾਈਕਲ ਮਗਰ ਪੈ ਜਾਊਗਾ ਇਹਨੂੰ ਟਰੈਕਟਰ ਦੀ ਲੋੜ ਨਹੀਂ ਹੈਗੀ ਤੇ ਬਾਕੀ ਇਹਨੂੰ ਤੋੜ ਕੇ ਵੀ ਲਿਜਾ ਸਕਦੇ ਹਨਾ
ਜਿਹੜੇ ਇੱਕ ਥਾਂ ਤੋਂ ਦੂਜੀ ਥਾਂ ਤੁਸੀਂ ਇਹ 'ਚ ਸਟੀਅਰਿੰਗ ਲੱਗਿਆ ਹੋਇਆ ਜੀ, ਜਿੱਧਰ ਮਰਜ਼ੀ ਨੂੰ ਤੁਸੀਂ ਲੈ ਕੇ ਜਾ ਸਕਦੇ ਹੋ। ਨਾਲ ਇਹਦੇ ਗੰਨ ਲੱਗੀ ਹੋਈ ਆ, ਤੁਸੀਂ ਗੋਲ ਕਰੀ ਜਾਓਗੇ ਤਾਂ ਫੁਹਾਰਾ ਬਣੀ ਜਾਊਗਾ, ਲੰਬਾ ਕਰੀ ਜਾਓਗੇ ਤਾਂ ਪਿੱਛੇ ਨੂੰ ਤੁਰ ਜਾਊਗਾ।
ਹੂੰ ਹੈ ਕਿੰਨੇ ਦਾ ਬਈ ਇਹ
ਇਹ ਜਿਹੜਾ ਹੈਗਾ ਪੈਂਦਾ ਕੰਪਲੀਟ 44500 ਰੁਪਏ ਦਾ ਜਿਹੜੀ ਹੈਗੀ ਹੈ ਮਸ਼ੀਨ ਹੈ। ਹੋਂਡੇ ਦੇ ਇੰਜਨ ਨਾਲ 2 ਸਾਲ ਦੀ ਗਾਰੰਟੀ ਇੰਜਨ ਦੀ, ਸਾਲ ਦੀ ਪੰਪ ਦੀ ਤੇ ਸਾਲ ਦੀ ਬਾਕੀ ਸਾਰੀ ਚੀਜ਼ਾਂ ਦੀ ਗਾਰੰਟੀ ਇਹਦੇ ਮਿਲਦੀ ਆ।
ਤੇ ਜਿਹੜੇ ਤੁਹਾਡੇ ਦੋਸਤ ਕਿਰਾਏ ਤੇ ਸਪਰੇਅ ਕਰਦੇ ਆ ਜਾਂ ਕਿਸਾਨ ਨੇ ਵੱਡੇ ਲੈਵਲ ਦੇ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਜਰੂਰ ਪਹੁੰਚਾ ਦਿਓ ਆਹ ਚੀਜ਼ ਮਿਲੂ ਕਿੱਥੋਂ ਪਿੰਡ ਗਿੱਲ ਜ਼ਿਲ੍ਹਾ ਲੁਧਿਆਣਾ ਸਕਰੀਨ ਤੇ ਨੰਬਰ ਚੱਲ ਰਿਹਾ ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ ਧੰਨਵਾਦ ਜੀ।